ਲਗਾਤਾਰ ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਪਠਾਨਕੋਟ ਜ਼ਿਲ੍ਹੇ ਦੀ ਪੁਲਿਸ ਜਿਹੜੀ ਹੈ ਸਤਰਕ ਨਜ਼ਰ ਆ ਰਹੀ ਹੈ। ਨਾਕੇ ਜਿਹੜੇ ਲਗਾਤਾਰ ਲਗਾ ਕੇ ਜਿਹੜਾ ਚੈਕਿੰਗ ਚਲਾਏ ਜਾ ਰਹੇ ਨੇ। ਇਸ ਸਮੇਂ ਅਸੀਂ ਕੋਲੀਆਂ ਅੱਡੇ ਦੇ ਵਿੱਚ ਖੜੇ ਹਾਂ, ਜਿੱਥੇ ਸਰਹੱਦੀ ਇਲਾਕਾ ਪੈਂਦਾ ਹੈਗਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਵੱਡੇ ਤੌਰ ਤੇ ਜਿਹੜਾ ਆ ਐਸਐਚਓ ਵਿਜੇ ਜਿਹੜੇ ਨਰੋਟ ਜੈਮਲ ਸਿੰਘ ਦੇ ਹਨ, ਉਹਨਾਂ ਵੱਲੋਂ ਨਾਕਾ ਲਗਾ ਕੇ ਆਉਣ ਜਾਣ ਵਾਲੇ ਵਾਹਨਾਂ ਨੂੰ ਬਹੁਤ ਹੀ ਬਰੀਕੀ ਦੇ ਨਾਲ ਚੈੱਕ ਕੀਤਾ ਜਾ ਰਿਹਾ। ਦੱਸ ਦਈਏ ਕਿ ਪੰਦਰਾਂ ਅਗਸਤ ਆ ਰਹੀ ਹੈ, ਉਸ ਤਰ੍ਹਾਂ ਜਿਹੜੀ ਯਾਤਰਾ ਚੱਲ ਰਹੀ ਹੈ, ਯਾਤਰਾ ਨੂੰ ਲੈ ਕੇ ਜਿਹੜੀ ਹੈ ਪੰਜਾਬ ਪੁਲਿਸ ਜੇ ਗੱਲ ਕਰੀਏ, ਪਠਾਨਕੋਟ ਪੁਲਿਸ ਹਮੇਸ਼ਾ ਜਿਹੜੀ ਪੱਬੇ ਪਾਰ ਹੈਗੀ ਆ ਤੇ ਲਗਾਤਾਰ ਜਿਹੜੀ ਉਹਨਾਂ ਵੱਲੋਂ ਅਣਸੁਖਾਵੀਆਂ ਜਿਹੜੀਆਂ ਜਿਹੜੀਆਂ ਘਟਨਾ ਹੋ ਰਹੀਆਂ ਨੇ, ਉਹਨਾਂ ਨੂੰ ਰੋਕ ਪਾਉਣ ਲਈ ਲਗਾਤਾਰ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਸਮੇਂ ਸਾਡੇ ਨਾਲ ਜਿਹੜੇ ਐਸਐਚਓ ਨਰੋਟ ਦੇ ਸਨ ਵਿਜੇ ਕੁਮਾਰ, ਉਹ ਸਾਡੇ ਨਾਲ ਜੁੜੇ ਸਨ। ਉਹਨਾਂ ਵੱਲੋਂ ਜਿਹੜਾ ਜਨਤਾ ਨੂੰ ਮੈਸੇਜ ਵੀ ਦਿੱਤਾ ਗਿਆ ਹੈਗਾ ਤੇ ਉੱਥੇ ਹੀ ਮੌਕੇ ਤੇ ਜਿਹਨਾਂ ਕੋਲ ਡਾਕੂਮੈਂਟ ਨਹੀਂ ਹੈਗੇ, ਮੈਡੀਕਲ ਸ਼ੀਟਾਂ ਨਹੀਂ ਹੈਗੀਆਂ, ਉਹਨਾਂ ਨੂੰ ਲੈ ਕੇ ਜਿਹੜਾ ਇਹਨਾਂ ਦੇ ਚਲਾਨ ਵੀ ਜਿਹੜੇ ਮੌਕੇ ਤੇ ਕੱਟੇ ਗਏ ਹਨ। ਤੇ ਹੁਣ ਤੱਕ ਜੇ ਗੱਲ ਕਰੀਏ ਤੇ ਉਹਨਾਂ ਵੱਲੋਂ ਜਿਹੜੇ ਅੱਠ ਤੋਂ ਦਸ ਜਿਹੜੇ ਚਲਾਨ ਇਸ ਸਮੇਂ ਕੱਟ ਦਿੱਤੇ ਹਨ। ਇਸੇ ਸੰਬੰਧੀ ਅੱਜ ਜੋ ਐਸਐਚਓ ਸਾਹਿਬ ਨਾਲ ਜਿਹੜੀ ਗੱਲਬਾਤ ਹੋਈ ਹੈ, ਉਹ ਤੁਹਾਨੂੰ ਆਪਣੇ ਚੈਨਲ ਤੇ ਸੁਣਾ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K news. ਅੱਜ ਕੋਲੀਆਂ ਅੱਡੇ ਦੇ ਵਿੱਚ ਨਾਕਾ ਲਗਾਇਆ ਗਿਆ, ਕੀ ਕਾਰਨ ਹੈਗਾ ਨਾਕਾ ਲਗਾਉਣ?
ਦੇਖੋ ਜੀ, ਮਾਨਯੋਗ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਸਾਡੇ ਐਸਐਸਪੀ ਸਾਹਿਬ ਪਠਾਨਕੋਟ ਨੇ, ਉਹਨਾਂ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਤੇ ਲਾਈਨ ਆਫ ਡਿਫੈਂਸ ਨਾਕਾ ਜਿਹੜਾ ਇਹ ਪੈਂਦਾ ਹੈਗਾ, ਦੂਸਰਾ ਅਮਰਨਾਥ ਯਾਤਰਾ ਜਿਹੜੀ ਚੱਲ ਰਹੀ ਹੈ, ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਇੱਥੇ ਆਪਾਂ ਹਰ ਜਿਹੜਾ ਵਹੀਕਲ ਜੇ ਐਂਡ ਕੇ ਤੋਂ ਆ ਰਿਹਾ ਜਾਂ ਜੇ ਐਂਡ ਕੇ ਨੂੰ ਜਾ ਰਿਹਾ, ਉਹਨਾਂ ਦੇ ਹਰ ਵਹੀਕਲ ਦੀ ਆਪਾਂ ਫਿਜ਼ੀਕਲ ਚੈਕਿੰਗ ਕਰ ਰਹੇ ਹਾਂ। ਕੋਈ ਵੀ ਜਿਹੜਾ ਵਹੀਕਲ ਆ ਉਹ ਬਿਨਾਂ ਚੈਕਿੰਗ ਤੋਂ ਨਹੀਂ ਜਾਣ ਦਿੱਤਾ ਜਾ ਰਿਹਾ। ਅਗਰ ਕਿਸੇ ਵਹੀਕਲ ਕੋਲ ਕੋਈ ਡਾਕੂਮੈਂਟ, ਕੋਈ ਇੱਦਾਂ ਦੀ ਸਾਨੂੰ ਸਮੱਗਰੀ ਮਿਲਦੀ ਹੈ ਜੇਕਰ ਨਜਾਇਜ਼, ਤੇ ਉਹਦੇ ਖਿਲਾਫ ਆਪਾਂ ਬਣਦੀ ਕਾਰਵਾਈ ਲਿਆਵਾਂਗੇ, ਕਰਾਂਗੇ।
ਤੇ ਜਿਹੜੇ ਵਹੀਕਲਾਂ ਦੇ ਡਾਕੂਮੈਂਟ ਘੱਟ ਨੇ ਤੇ ਉਹਨਾਂ ਦੇ ਆਪਾਂ ਚਲਾਨ ਕਰ ਰਹੇ ਹਾਂ। ਹੁਣ ਤੱਕ ਅਸੀਂ ਅੱਠ ਚਲਾਨ ਕਰ ਚੁੱਕੇ ਹਾਂ ਤੇ ਇਹ ਚੈਕਿੰਗ ਜਿਹੜੀ ਹੈ ਲਗਾਤਾਰ ਜਾਰੀ ਹੈ।
ਦੇਖਿਆ ਜਾ ਰਿਹਾ ਮੌਕੇ ਤੇ ਵੀ ਤੁਹਾਡੇ ਵੱਲੋਂ ਚਲਾਨ ਕੱਟੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਕਸਿਮਮ ਦੇਖੋ ਜੀ, ਜਿਹੜੇ ਜਿਨ੍ਹਾਂ ਕੋਲ ਜਿਸ ਤਰ੍ਹਾਂ ਮੈਡੀਕਲ ਕਿੱਟ ਨਹੀਂ ਹੁੰਦੀ ਜਾਂ ਕੋਈ ਰੋਂਗ ਸਾਈਡ ਤੇ ਆ ਜਾਂਦਾ ਤੇ ਉਹਨਾਂ ਦੇ ਆਪਾਂ ਨਗਦ ਚਲਾਨ ਕਰ ਰਹੇ ਹਾਂ। ਅਗਰ ਜੇ ਕੋਈ ਹੋਰ ਡਾਕੂਮੈਂਟ ਨਹੀਂ ਹੈਗੇ ਤੇ ਉਹਨਾਂ ਦੇ ਆਪਾਂ ਡੀਟੀਓ ਸਾਹਿਬ ਦਾ ਜਿਹੜਾ ਚਲਾਨ ਕੱਟ ਰਹੇ ਹੈਗੇ ਆ।
ਪੰਦਰਾਂ ਅਗਸਤ ਆ ਰਹੀ ਹੈ, ਉਸ ਤੋਂ ਬਾਅਦ ਜੇ ਅ, ਗੱਲ ਕਰੀਏ ਯਾਤਰਾ ਦੀ ਗੱਲ ਕਰੀਏ, ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਦੇਖੋ ਜੀ, ਮੈਸੇਜ ਇਹ ਹੈਗਾ ਵੀ ਇੱਕ ਤੇ ਲਾਈਨ ਆਫ ਡਿਫੈਂਸ ਇਹ ਨਾਕਾ ਹੈਗਾ ਤੇ ਦੂਸਰੀ ਤੀ- ਜਿਹੜੀ ਆ ਅਮਰਨਾਥ ਯਾਤਰਾ ਜਿਹੜੀ ਚੱਲ ਰਹੀ ਹੈਗੀ ਆ, ਉਹਨੂੰ ਮੱਦੇ ਨਜ਼ਰ ਰੱਖਦੇ ਜਿਹੜਾ ਵੀ ਜੇ ਐਂਡ ਕੇ ਤੋਂ ਵਹੀਕਲ ਆ ਰਿਹਾ, ਕਿਉਂਕਿ ਹਾਲਾਤ ਹੀ ਇਦਾਂ ਦੇ ਹੈਗੇ ਆ, ਉਹਦੀ ਆਪਾਂ ਫਿਜ਼ੀਕਲ ਚੈਕਿੰਗ ਕਰ ਰਹੇ ਹਾਂ। ਬਿਨਾਂ ਚੈੱਕ ਕੀਤਿਆਂ ਤੋਂ ਕੋਈ ਵੀ ਵਹੀਕਲ ਜਿਹੜਾ ਆਉਣ ਜਾਣ ਨਹੀਂ ਦਿੱਤਾ ਜਾ ਰਿਹਾ।